ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਪਹਿਲਾਂ ਵੀਡੀਓ ਦੇਖੋ, ਫਿਰ ਇਸ ਵੀਡੀਓ ਦੇ ਫਨੀ ਫਨੀ ਕਮੈਂਟ ਪੜ੍ਹਦੇ ਹਾਂ। ਕਮੈਂਟ ਇੰਨਾ ਜ਼ਿਆਦਾ ਫਨੀ ਹੋਣ ਵਾਲੇ ਨੇ ਕਿ ਬਹੁਤ ਜ਼ਿਆਦਾ ਮਜ਼ਾ ਆਉਣ ਵਾਲਾ ਵਾ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਡ੍ਰੀਮ ਨੂੰ
ਚੰਗੀ ਫਸਲ ਨੂੰ ਅਕਸਰ ਕੀੜੇ ਖਾ ਜਾਂਦੇ ਨੇ।
ਰਿਆਂ ਦੁੱਧਾਂ ਦੇ ਨਾਲ ਪਲੀ।
ਲੰਗੂਰ ਦੇ ਹੱਥ ਅੰਗੂਰ ਕਿੱਦਾਂ ਆ ਗਿਆ?
ਹੋਈ ਨੂੰ ਦੁੱਧ ਤੋਂ
ਮੈਂ ਸੋਚ ਰਿਹਾ ਫੋਨ ਵੇਚ ਕੇ ਰੇੜੂਆ ਲੈ ਆਵਾਂ।
ਮਲਾਈ ਵਾਂਗੂ ਲਾ ਲੂ।
ਗੱਲ ਸੁਣ ਸੋਹਣੀਏ, ਸ਼ੇਰ ਦੀ ਸ਼ੇਰਨੀ ਐ।
ਸ਼ੇਰ ਬੱਕਰੀ, ਚੂਹੇ ਦੀ ਸ਼ਕਲ ਵਾਲਾ ਸ਼ੇਰ, ਸਾਲਾ ਚੋਰ।
ਡਰ ਕੇ ਨਹੀਂ ਰਹਿਣਾ, ਬਸ ਮੈਂ ਗਿਆ।
ਟੱਟੀ ਕਰਨ ਜਾਣਾ। ਜਲਦੀ ਕਰ ਭਰਾ, ਠੇਕੇਦਾਰ ਉਡੀਕਦਾ ਹੋਣਾ।
ਤੇ ਆਇਆ।
ਹੈਲੋ, ਮੈਂ ਢਿੱਲੀ ਬਹੁਤ ਹਾਂ।
ਲੈ ਆਏ ਪਲਾਸ ਤੇ ਪੇਚਕਸ, ਇਹਦੇ ਨਟ ਬੋਲਟ ਕਸੀਏ।
ਮੈਂ ਹਸਪਤਾਲ ਚ ਆਈ ਹੋਈ ਹਾਂ, ਮੈਂ ਬਹੁਤ ਬਿਮਾਰ ਹਾਂ, ਮੈਂ ਵੀਡੀਓ ਨਹੀਂ ਹੁਣ ਪਾ ਸਕਦੀ ਜਦੋਂ।
ਕਿਉਂ, ਪਾਣੀ ਵਾਲੀ ਟੱਟੀਆਂ ਲੱਗੀਆਂ? ਆ ਜਾ, ਟੀਕਾ ਲਾ ਦਿਆਂ, ਠੀਕ ਹੋ ਜਾਏਂਗੀ ਜਲਦੀ ਕਮਲੀਏ।
ਤਾਪਮਾਨ ਉਦੋਂ ਚੜਿਆ ਜਦੋਂ ਸ਼ਰੇਆਮ ਉਹਦਾ ਨੀ ਮੈਂ ਹੱਥ ਫੜਿਆ।
ਅਸੀਂ ਤਾਂ ਕੜੀ ਚੌਲ ਖਾਂਦੇ ਹੀ ਰਹਿ ਗਏ।
क्या क्या कहना क्या चाह रहे हैं भाई आप?
ਸੰਧੂਰੀ ਅੰਬ ਵਾਂਗੂ ਕੁੜੀ ਲਾਲ ਹੋ ਗਈ, ਹਾਏ ਬੇਹਾਲ ਹੋ ਗਈ, ਕਹਿੰਦੀ ਛੱਡ ਅੜਿਆ ਜਾਣ ਦੇ ਵੇ ਜ਼ਾਲਮਾ, ਮੈਂ ਹੱਥ ਜੋੜ।
ਸਾਡੇ ਨਾਲ ਗੱਲ ਕਰ ਲੋ ਕੋਈ।
ਹੋਇਆ ਯਾਰ ਸੀ ਉਦੋਂ ਪਹਿਲੀ ਵਾਰ ਸੀ, ਉਦੋਂ ਪਹਿਲੀ ਵਾਰ ਸੀ।
Happy new year baby.
Happy new year ਵੀਰੇ।
ਇਹਨੇ ਤਾਂ ਨਵਾਂ ਸਾਲ ਚੜ੍ਹਦੇ ਹੀ ਬੇੜਾ ਗਰਕ ਕਰਤਾ।
ਵੀਰਾ ਕਿਉਂ?
ਸੌਰੀ ਜਾਨੂ, ਮੰਮੀ ਆ ਗਈ ਸੀ।
ਸਾਲ ਬਦਲ ਗਿਆ, ਜਜ਼ਬਾਤ ਵੀ ਬਦਲ ਗਏ।
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड यार।
ਹਟੀ ਨਾ ਜਿੰਨਾ ਚਿਰ ਛਾਤੀ 'ਚ ਖੁਰ ਨਹੀਂ ਖਾਂਦਾ।
ऐसे में बड़ा सख्त लौंडा हूं।
ਰੱਬ ਆਂਦਾ ਹੋਣਾ, ਬੰਦਾ ਬਣਾ ਕੇ ਘੱਲਿਆ ਸੀ, ਕੂਸਾ ਕਿਵੇਂ ਬਣ ਗਿਆ?
ਵੇ ਮਾਰ ਸੋਹਣਿਆ, ਵੇ ਮਾਰ ਸੋਹਣਿਆ, ਕੈਂਚੀ ਰੇਡਰ ਸੁੱਤਾ ਜਾ।
ਸਿੰਗ ਦੇਤਾ ਕਿਤੇ ਤੇਰੀ ਰਾਮ ਪਿਆਰੀ 'ਚ, ਕੱਢਣਾ ਬਾਹਲਾ ਔਖਾ ਹੋ ਜੂ।
अरे कहना क्या चाहते हो?
ਵਿਆਹ ਤਾਂ ਮੈਂ ਅੱਜ ਕਰਾ ਲਾਂ, ਪਰ ਮੈਂ ਤਾਂ ਨਹੀਂ ਕਰਾ ਰਹੀ ਕਿ ਜਿਹੜੇ ਮੇਰੇ ਪਿੱਛੇ ਸਿੰਗਲ ਬੈਠੇ ਨੇ, ਇਹਨਾਂ ਵਿਚਾਰਿਆਂ ਦਾ ਦਿਲ ਟੁੱਟ ਜੂਗਾ।
ਦਿਲ ਦਾ ਤਾਂ ਪਤਾ ਨਹੀਂ, ਤੇਰੇ ਦੰਦ ਜ਼ਰੂਰ ਤੋੜ ਦੇਣੇ ਕਿਸੇ ਨੇ।
ਤੇ ਮੈਂ ਕਿਸੇ ਦਾ ਦਿਲ ਤੋੜਦੀ ਨਹੀਂ ਇਸ ਲਈ।
ਬਾਕੀ ਸਭ ਛੱਡ, ਸੋਨੂੰ ਸੀਤੋ ਵਾਲੇ ਦਾ ਘਰ ਬਸਦਾ ਕਰਦੇ। ਤੁਰ ਜਾ ਤੁਰ ਜਾ ਬਲੈਤੀ ਬਾਂਦਰੀ।
ਮੈਂ ਤੇਰੇ ਨਾਲ, ਤੂੰ ਮੇਰੇ ਨਾਲ ਖੜਿਆ, ਤੈਨੂੰ 25ਵਾਂ ਤੇ
ਚਾਚਾ, ਪੈ ਕੇ ਨਹੀਂ ਸਰਨਾ, ਔਖਾ ਸੌਖਾ ਹੋ ਕੇ ਲੱਤਾਂ ਚੱਕ।
ਤੈਨੂੰ ਤੈਵਾਂ ਚੜਿਆ, ਵੱਢ ਕੇ ਜਾਨ ਨਾ ਲੈ ਜੀ।
ਅੰਕਲ ਦਾ ਨੈਟਵਰਕ ਆ ਰਿਹਾ ਲੱਗਦਾ।
ਹਾਏ ਤੂੰ ਬਦਲ ਗਿਆ।
ਗਿਆਨੀ ਲੈਣ ਨੂੰ ਫਿਰਦਾ ਠਰਕੀ ਬਾਬਾ।
ਬੇਬੀ, ਹੋਰ ਕੋਈ ਮਿਲ ਗਿਆ।
तुम लोग गलती से अगर नए हो तो सब्सक्राइब करो। वो जो लाल वाला बटन है उस पर अपने जीजा जी फेंक के मारो या फूफा जी, मुझे नहीं पता, बस क्लिक हो जाना चाहिए। अब मैं भी जा रहा हूं, मुझे मुठिया पेलने जाना है। बाय। वो है।